ਲਓ ਵੀ ਪੰਜਾਬੀਓ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਹੁਤ ਵੱਡਾ ਤੇ ਹੈਰਾਨੀਜਨਕ ਬਿਆਨ ਆਇਆ। ਕੁਲਦੀਪ ਜੀ, ਪ੍ਰਧਾਨ ਮੰਤਰੀ ਕਹਿੰਦਾ ਵੀ ਮੇਰਾ ਤੀਜਾ ਜਿਹੜਾ ਪ੍ਰਧਾਨ ਮੰਤਰੀ ਦਾ ਕਾਰਜਕਾਲ ਹੋਵੇਗਾ ਨਾ, ਉਹਦੇ 'ਚ ਭਾਰਤ ਦੁਨੀਆ ਦੀ ਤੀਜੀ ਵੱਡੀ ਆਰਥਿਕ ਸ਼ਕਤੀ ਬਣ ਜਾਏਗਾ। ਕੀ ਕਹੋਗੇ?
ਬਿਲਕੁਲ, ਪ੍ਰਧਾਨ ਮੰਤਰੀ ਨੂੰ ਪੂਰਾ ਪਤਾ ਕਿ ਮੈਂ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਿਹਾ। ਉਹਨੇ ਬਿਲਕੁਲ ਕਲੀਅਰ ਬਿਆਨ ਤਾਂ ਹੀ ਦਿੱਤਾ, ਇਸ ਕਰਕੇ ਉਹ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਤੇ ਪੰਜਾਬ ਦੇ ਲੋਕਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਉਹਨੇ ਪਹਿਲਾਂ ਹੀ ਦੱਸਤਾ ਕਿ ਹੁਣ ਮੈਂ ਤੀਜੀ ਵਾਰ ਵੀ ਆਉਣ ਲੱਗਿਆ।
ਉਹਨੂੰ ਕਿਵੇਂ ਪਤਾ ਵੀ ਮੈਂ ਹੁਣ ਤੀਜੀ ਵਾਰ ਮੈਂ ਹੀ ਬਣਨਾ? ਵੋਟਾਂ ਤਾਂ ਅਜੇ ਪੈਣੀਆਂ ਨੇ।
ਬਹੁਤ ਕਲੀਅਰ, ਸਾਫ਼, ਸੀਸੇ ਵਾਂਗੂ ਸਾਫ਼ ਆ। ਈਵੀਐਮ ਮਸ਼ੀਨਾਂ ਦੇ ਨਾਲ ਮੁੱਖ ਪ੍ਰਧਾਨ ਮੰਤਰੀ ਬਣਨਾ ਉਹਨੇ। ਈਵੀਐਮ ਮਸ਼ੀਨਾਂ ਦੇ ਵਿੱਚ ਉਹਨਾਂ ਨੇ ਤੈਅ ਕੀਤਾ ਹੋਇਆ ਕਿ ਕਿਹੜੇ ਸੂਬੇ ਦੇ ਵਿੱਚੋਂ ਕਿੰਨੇ ਐਮਪੀ ਜਿਤਾਉਣੇ ਆ। ਬਿਲਕੁਲ ਕਲੀਅਰ ਉਹਨਾਂ ਦਾ ਲਿਖਿਆ ਪਿਆ। ਜਿਹੜੀ ਚੀਜ਼ ਬੰਦੇ ਨੇ ਬਣਾਈ ਆ ਤੇ ਉਹ ਚੀਜ਼ ਨੂੰ ਬੰਦਾ ਜਿੱਥੇ ਮਰਜ਼ੀ ਸੈੱਟ ਕਰ ਲਵੇ। ਰਾਜਸਥਾਨ ਦੇ ਵਿੱਚ ਇਹਨਾਂ ਦੀ ਆ ਜਿਉਂਦੀ ਆਪਣੇ ਸਾਹਮਣੇ ਤਸਵੀਰ ਆ। ਚਾਰਾਂ ਸੂਬਿਆਂ ਦੇ ਵਿੱਚ, ਪੰਜਾਂ ਦੇ ਵਿੱਚ ਇਲੈਕਸ਼ਨ ਹੋ ਕੇ ਹਟੀ ਆ, ਜਿੱਥੇ ਇਹਨਾਂ ਦੀ ਹਵਾ ਜਿਹੜੀ ਆ ਇੱਕ ਪਰਸੈਂਟ ਵੀ ਨਹੀਂ ਸੀ। ਵੱਡੀ ਪੱਧਰ ਤੇ ਇਹਨਾਂ ਨੂੰ ਲੋਕ ਰਿਜੈਕਟ ਕਰ ਰਹੇ ਸੀ, ਕਾਂਗਰਸ ਆਊਗੀ। ਜਿੰਨੇ ਆ ਪੋਲਿੰਗ ਏਜੰਟ ਕੇ ਕੀ ਕਹਿੰਦੇ ਹੁੰਦੇ ਆ ਇਹਨਾਂ ਤੇ ਤੁਹਾਡੇ ਮੋਬਾਈਲਾਂ ਤੇ, Vote survey, ਉਹਦੇ ਵਿੱਚ ਵੀ ਵੱਡੀ ਪੱਧਰ ਤੇ ਵੋਟ ਸਰਵੇ ਨੇ ਵੀ ਇਹੀ ਦੱਸਿਆ ਕਿ ਕਾਂਗਰਸ ਜਿੱਤੂਗੀ, ਪਰ ਹੋਇਆ ਉਹਦੇ ਉਲਟ।
Polling survey, vote survey.
ਉਸ ਤੋਂ ਅਗਲੀ ਗੱਲ, ਜਿਹੜੇ ਵੱਡੇ ਸੂਬੇ ਸੀ ਉਹਨੇ ਤਾਂ ਬੀਜੇਪੀ ਜਿੱਤ ਗਈ, ਜਿਹੜਾ ਛੋਟਾ ਸੂਬਾ ਸੀ ਉੱਥੇ ਕਾਂਗਰਸ ਜਿੱਤ ਗਈ। ਉਹਦਾ ਕਾਰਨ ਕਿ ਲੋਕ ਇਸ ਭੰਬਲ ਭੂਸੇ ਦੇ ਵਿੱਚ ਪੈ ਜਾਣ ਕਿ ਯਾਰ ਜੇ ਈਵੀਐਮ ਮਸ਼ੀਨਾਂ ਦੇ ਵਿੱਚ ਗੜਬੜ ਹੁੰਦੀ ਤੇ ਫਿਰ ਉਹ ਵੀ ਬੀਜੇਪੀ ਨੇ ਲੈ ਜਾਣਾ ਸੀ। ਫਿਰ ਤਾਂ ਸਾਫ਼ ਪੱਧਰ ਕਲੀਅਰ ਨਜ਼ਰ ਹੋ ਜਾਊਗਾ ਕਿ ਇਹ ਜਿਹੜੀ ਈਵੀਐਮ ਮਸ਼ੀਨਾਂ ਦੇ ਨਾਲ ਜਿੱਤੀ ਆ। ਇਸ ਕਰਕੇ ਸੋਭਾ ਛੋਟਾ ਸੂਬਾ ਸੀ ਜਿਹੜਾ, ਉਹ ਕਾਂਗਰਸ ਨੂੰ ਜਿਤਾਤਾ ਇਹਨਾਂ ਨੇ ਕਿ ਲੋਕ ਭੰਬਲ ਭੂਸੇ ਦੇ ਵਿੱਚ ਪੈ ਜਾਣ। ਦੋ ਹਜ਼ਾਰ ਚੌਵੀ ਦੇ ਵਿੱਚ ਨਰਿੰਦਰ ਮੋਦੀ ਪੱਕਾ ਪ੍ਰਧਾਨ ਮੰਤਰੀ ਹੋਊਗਾ। ਉਹ ਇਸ ਚੀਜ਼ ਦੀ ਤਿਆਰੀ ਕਰ ਚੁੱਕੇ ਆ ਈਵੀਐਮ ਮਸ਼ੀਨਾਂ ਦੇ ਰਾਹੀਂ।
ਦੇਖੋ ਜੀ, ਇਹ ਗੱਲ ਵਾਕਈ ਬਹੁਤ ਵੱਡੀ ਹੈ ਵੀ ਵੋਟਾਂ ਅਜੇ ਪੈਣੀਆਂ ਨੇ, ਇਲੈਕਸ਼ਨ ਅਜੇ ਹੋਣੇ ਨੇ ਦੋ ਹਜ਼ਾਰ ਚੌਵੀ ਚ, ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਪਹਿਲਾਂ ਹੀ ਕਿਵੇਂ ਪਤਾ ਹੈ ਵੀ ਮੈਂ ਮੇਰੀ ਤੀਜੀ ਜਿਹੜੀ ਪ੍ਰਧਾਨ ਮੰਤਰੀ ਦੀ ਕਾਰਜਕਾਲ ਹੈ ਉਹਦੇ 'ਚ ਮੈਂ ਭਾਰਤ ਨੂੰ ਇੱਥੇ ਲੈ ਜਾਵਾਂਗਾ? ਉਹਨੇ ਐ ਨਹੀਂ ਕਿਹਾ ਵੀ ਜੇ ਮੈਂ ਪ੍ਰਧਾਨ ਮੰਤਰੀ ਬਣਿਆ ਤੇ ਫੇਰ ਮੈਂ ਐ ਕਰੂੰਗਾ। ਨਾ, ਉਹਨੇ ਇਹ ਕਿਹਾ ਵੀ ਮੇਰੀ ਤੀਜੀ ਪ੍ਰਧਾਨ ਮੰਤਰੀ ਬਣਨ ਦੀ ਜਿਹੜੀ ਕਾਰਜਕਾਲ ਟਰਮ ਹੈ ਉਹਦੇ 'ਚ ਮੈਂ ਭਾਰਤ ਨੂੰ ਐ ਕਰ ਦੂੰਗਾ। ਇੱਕ ਸਵਾਲ ਹੋਰ ਵੀ ਹੈ ਵੀ ਪ੍ਰਧਾਨ ਮੰਤਰੀ ਚਲੋ ਬਣ ਤੇ ਉਹ ਤੀਜੀ ਵਾਰ ਜਾਣਗੇ, ਪਰ ਜੇ ਪਹਿਲਾਂ ਦੋ ਵਾਰ ਪ੍ਰਧਾਨ ਮੰਤਰੀ ਰਹਿ ਕੇ ਉਹ ਭਾਰਤ ਨੂੰ ਦੁਨੀਆ ਦੀ ਤੀਜੀ ਵੱਡੀ ਸ਼ਕਤੀ ਨਹੀਂ ਬਣਾ ਸਕੇ, ਤਾਂ ਫਿਰ ਤੀਜੀ ਵਾਰ ਬਣ ਕੇ ਬਣਾ ਦੇਣਗੇ?
ਬਿਲਕੁਲ ਬਣਾਉਣਗੇ, ਉਹ ਹੋਰ ਹਿਸਾਬ ਨਾਲ ਬਣਾਉਣੀ ਚਾਹੁੰਦੇ ਆ।
ਹੋਰ ਕਿਹੜੇ?
ਪੰਜਾਬ ਦੇ ਵਿੱਚ ਦੰਗੇ ਆ ਜਿਹੜੇ ਦੁਬਾਰਾ ਫੇਰ ਪੰਜਾਬ ਦੇ ਵਿੱਚੋਂ ਸ਼ੁਰੂ ਕਰਵਾਉਣੇ ਇਹਨਾਂ ਨੇ, ਕਿਉਂਕਿ ਪੰਜਾਬ ਨੂੰ ਪਹਿਲਾਂ ਵੀ ਬਾਲਿਆ ਤੇ ਹੁਣ ਵੀ ਬਾਲਣ ਦੀ ਤਿਆਰੀ ਆ। ਹਿੰਦੂ ਰਾਸ਼ਟਰ ਬਣਾਉਣ ਦੇ ਲਈ ਆਰ ਐਸ ਐਸ ਨੇ ਪੂਰੀ ਤਿਆਰੀ ਕੀਤੀ ਆ, ਤੇ ਇਸ ਕਰਕੇ ਪ੍ਰਧਾਨ ਮੰਤਰੀ ਨੇ ਹਿੰਦੂ ਰਾਸ਼ਟਰ ਬਣਾਉਣ ਦੀ ਕੋਸ਼ਿਸ਼ ਇਹਨਾਂ ਨੇ ਕਰਨੀ ਹੈ। ਤੇ ਹਿੰਦੂ ਰਾਸ਼ਟਰ ਪੰਜਾਬ ਦੇ ਵਿੱਚ ਤਾਂ ਨਹੀਂ ਬਣ ਸਕਦਾ, ਹੋਰ ਭਲਾ ਪੂਰੇ ਭਾਰਤ ਦੇ ਵਿੱਚ ਬਣ ਜਾਵੇ। ਇਸ ਕਰਕੇ ਜਿਹੜੇ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਦੇ ਵੱਧ ਭੁੱਖਮਾਰੀ ਸਾਡੇ ਅੱਜ ਮੁਲਕ ਦੇ ਵਿੱਚ ਹੋ ਗਈ ਹੋਵੇ, ਪਾਕਿਸਤਾਨ ਦਾ ਵੀ ਨੰਬਰ ਸਾਥੋਂ ਉੱਤੇ ਆ ਤੇ ਅਸੀਂ ਉਹਦੇ ਤੋਂ ਵੀ ਥੱਲੇ ਜਾ ਵੜੇ ਭੁੱਖਮਾਰੀ ਦੇ ਵਿੱਚ, ਸੋ ਉਹ ਮੁਲਕ ਕਿੱਥੋਂ ਤਰੱਕੀ ਕਰ ਲੂ? ਜਿਹੜੇ ਪ੍ਰਧਾਨ ਮੰਤਰੀ ਨੇ ਏਅਰਪੋਰਟਾਂ ਪ੍ਰਾਈਵੇਟ ਕਰਤੀਆਂ, ਜਿਹੜੇ ਪ੍ਰਧਾਨ ਮੰਤਰੀ ਨੇ ਪੋਰਟਾਂ ਕਰਤੀਆਂ, ਤੇ ਜਿਹੜੇ ਪ੍ਰਧਾਨ ਮੰਤਰੀ ਨੇ ਆਰ ਐਸ ਐਸ ਦੇ ਝੰਡੇ ਨੂੰ ਪੂਰੀ ਤਰ੍ਹਾਂ ਬੁਲੰਦ ਕਰਤਾ, ਉਹ ਭਾਰਤ ਨੂੰ ਕਿੱਥੋਂ ਤਰੱਕੀਆਂ ਵੱਲ ਲੈ ਕੇ ਜਾਊਗਾ? ਭਾਰਤ ਤੇ ਅੱਜ ਕਰਜ਼ਾ ਅੱਗੇ ਨਾਲੋਂ ਵੱਧ ਗਿਆ। ਭਾਰਤ ਦੇ ਵਿੱਚ ਦੋ ਕਰੋੜ ਨੌਕਰਾਂ ਨੂੰ ਨੌਕਰੀਆਂ ਦੇਣ ਵਾਲਾ ਦਸ ਕਰੋੜ ਲੋਕਾਂ ਨੂੰ ਨੌਕਰੀਆਂ ਬਣਦੀਆਂ, ਉਹ ਕਿੱਧਰ ਗਈਆਂ? ਲੋਕਾਂ ਦੇ ਬੇਰੁਜ਼ਗਾਰੀ ਆ ਜਿਹੜੀ ਐਡੀ ਵੱਡੀ ਪੱਧਰ ਤੇ ਵੱਧ ਗਈ ਆ। ਗੈਸ ਸਿਲੰਡਰਾਂ ਤੋਂ ਲੈ ਕੇ ਕਿਹੜੀ ਚੀਜ਼ ਤੇ ਮਹਿੰਗਾਈ ਨਹੀਂ ਵਧੀ? ਤੇ ਇਹਨਾਂ ਦੇ ਜਿਹੜੇ ਅਡਾਨੀਆਂ ਤੇ ਅੰਬਾਨੀ ਆ, ਉਹਨਾਂ ਦਾ ਬਿਜ਼ਨਸ ਆ ਜਿਹੜਾ ਕਈ ਪਰਸੈਂਟਾਂ ਦੇ ਹਿਸਾਬ ਨਾਲ ਤਾਂਹ ਨੂੰ ਗਿਆ, ਤੇ ਲੋਕਾਂ ਦੇ ਬਿਜ਼ਨਸ ਆ ਜਿਹੜੇ ਥੱਲੇ ਨੂੰ ਆਏ ਆ, ਕਿਉਂਕਿ ਮਹਿੰਗਾਈ ਆ ਜਿਹੜੀ ਇੰਨੀ ਵੱਡੀ ਪੱਧਰ ਤੇ ਵਧਾਤੀ।
ਕਿਤੇ ਕਿਤੇ ਪ੍ਰਧਾਨ ਮੰਤਰੀ ਉਹਨਾਂ ਦੇ ਹਿਸਾਬ ਨਾਲ ਹੀ ਤਾਂ ਨਹੀਂ ਆਖੀ ਜਾਂਦਾ ਵੀ ਅਸੀਂ ਦੁਨੀਆ ਦੇ ਵਿੱਚ ਤੀਜੇ ਇਹੋ ਜਿਹਾ ਦੇਸ਼ ਹੋਵਾਂਗੇ ਜਿੱਥੇ ਸਭ ਤੋਂ ਵੱਡੇ ਸਰਮਾਏਦਾਰ ਖੜੇ ਕਰਨੇ ਆ?
ਬਿਲਕੁਲ, ਸਰਮਾਏਦਾਰੀ ਦੀ ਸਾਡੇ ਕਿੰਨੀ ਵੱਧ ਗਏ ਆ ਤੇ ਗਰੀਬ ਆ ਜਿਹੜੇ ਉਦੋਂ ਵੱਧ ਗਏ ਆ। ਸਰਮਾਏਦਾਰ ਕੁਛ ਪਰਸੈਂਟ ਵਧੇ ਆ ਤੇ ਗਰੀਬ ਕਰੋੜਾਂ ਦੇ ਵਿੱਚ ਵੱਧ ਗਏ ਆ। ਸੋ ਇਸ ਕਰਕੇ ਬਿਲਕੁਲ ਉਹ ਜੋ ਬਿਆਨ ਦੇ ਰਿਹਾ ਪ੍ਰਧਾਨ ਮੰਤਰੀ, ਬਿਲਕੁਲ ਸੋਚ ਸਮਝ ਕੇ ਦੇ ਰਿਹਾ। ਪ੍ਰਧਾਨ ਮੰਤਰੀ ਵੀ ਉਹ ਆਉਣ ਵਾਲੇ ਟਾਈਮ ਦੇ ਵਿੱਚ ਬਣਨਾ। ਤੇ ਉਦੋਂ ਬਾਅਦ ਸਾਡਾ ਜਿਹੜਾ ਕੋਈ ਮਾੜਾ ਮੋਟਾ ਸਕੂਲ ਕਾਲਜ ਰਹਿੰਦਾ ਜੋ ਪ੍ਰਾਈਵੇਟ ਹੋਣ ਵਾਲਾ, ਮੈਨੂੰ ਤਾਂ ਲੱਗਦਾ ਤਕਰੀਬਨ ਤਾਂ ਪਚਾਸੀ ਪਰਸੈਂਟ ਤਾਂ ਸਾਰਾ ਕੁਝ ਪ੍ਰਾਈਵੇਟ ਹੋ ਗਿਆ। ਜਿਹੜਾ ਕੋਈ ਦਸ ਪੰਦਰਾਂ ਪਰਸੈਂਟ ਰਹਿੰਦਾ ਉਹ ਵੀ ਪ੍ਰਾਈਵੇਟ ਕਰ ਦੇਣਗੇ। ਰੇਲਾਂ ਵੀ ਪ੍ਰਾਈਵੇਟ ਹੋ ਗਈਆਂ, ਸਹੀ ਹੈ ਨਾ? ਹੁਣ ਅਡਾਨੀਆਂ ਦੇ ਪੋਰਟ ਦੇ ਉੱਤੋਂ ਜਿਹੜਾ ਚੱਲਦਾ ਵਪਾਰ ਉੱਤੋਂ ਦੀ ਹੋ ਕੇ ਪਾਕਿਸਤਾਨ ਜਾਂਦਾ, ਤੇ ਆਹ ਬਾਰਡਰ ਆ ਜਿਹੜਾ ਜਿਹੜਾ ਪੰਜਾਬ ਦੇ ਵਿੱਚੋਂ ਕੁਛ ਕਿਲੋਮੀਟਰ ਤੇ ਆ, ਤੇ ਉਹ ਬਾਰਡਰ ਬੰਦ ਆ। ਕਿਉਂ ਇਹ ਬਾਰਡਰ ਤਾਂ ਬੰਦ ਆ ਕਿ ਪੰਜਾਬ ਨੂੰ ਕੁਛ ਨਾ ਕੁਛ ਫਾਇਦਾ ਹੋਊ, ਪੰਜਾਬ ਦਾ ਵਪਾਰ ਵਧਿਆ ਤਾਂ ਉਧਰ ਅਡਾਨੀਆਂ ਤੇ ਅੰਬਾਨੀਆਂ ਨੂੰ ਫਾਇਦਾ ਹੋ ਰਿਹਾ। ਅਡਾਨੀਆਂ ਅੰਬਾਨੀਆਂ ਦੀਆਂ ਪੋਰਟਾਂ ਤੋਂ ਜਾਂਦਾ ਤੇ ਅਡਾਨੀਆਂ ਅੰਬਾਨੀਆਂ ਨੂੰ ਫਾਇਦਾ ਹੋ ਰਿਹਾ। ਅਡਾਨੀਆਂ ਅੰਬਾਨੀਆਂ ਦੀ ਪੋਰਟ ਤੋਂ ਕੁਆਂਟਲਾਂ ਦੇ ਹਿਸਾਬ ਨਾਲ ਹੀਰੋਇਨ ਫੜੀ ਜਾਂਦੀ ਹੈ ਤੇ ਉਹ ਵਿੱਚੇ ਹੀ ਗੁੰਮਸ਼ੁਦਾ ਹੋ ਜਾਂਦੀ ਹੈ। ਤੇ ਐਦੂ ਉੱਤੇ ਹੋਰ ਕੀ ਅਡਾਨੀਆਂ ਅੰਬਾਨੀਆਂ ਨੂੰ ਇਹ ਸਹੂਲਤ ਦੇ ਦੇਣਗੇ? ਇਹਨੂੰ ਅਡਾਨੀ ਅੰਬਾਨੀ ਤੇ ਆਰਐਸਐਸ ਚਲਾ ਰਹੀ ਆ, ਤੇ ਆਰਐਸਐਸ ਦਾ ਝੰਡਾ ਜਿਹੜਾ ਨੇ ਹਿੰਦੂ ਰਾਸ਼ਟਰ ਦਾ, ਇਹਨਾਂ ਨੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਬਾਅਦ ਪੂਰਾ ਕਰਨ ਦੀ ਕੋਸ਼ਿਸ਼ ਕਰਨੀ ਹੈ। ਤੇ ਪਰ ਲੋਕਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਂ, ਖਾਸ ਕਰਕੇ ਲੋਕਾਂ ਤੋਂ ਪਹਿਲਾਂ ਰਾਜਨੀਤਿਕ ਵਿਰੋਧੀ ਧਿਰਾਂ ਨੂੰ, ਪਾਰਟੀਆਂ ਨੂੰ ਬੇਨਤੀ ਕਰਦਾ ਕਿ ਉਹ ਮੂੰਹ ਦੇ ਜਵਾੜੇ ਆ ਜਿਹੜੇ ਖੋਲ੍ਹ ਲਓ। ਕਿਉਂ ਤੁਸੀਂ ਇਸ ਮੁਲਕ ਨੂੰ ਬਰਬਾਦ ਕਰਨਾ? ਈਵੀਐਮ ਮਸ਼ੀਨਾਂ ਦੀ ਵੱਡੀ ਪੱਧਰ ਤੇ ਮੰਗ ਉਠਾਉਣੀ ਚਾਹੀਦੀ ਆ ਕਿ ਜਿਹੜਾ ਮਾਲ ਰਿਜੈਕਟ ਹੋਇਆ, ਯੂਰਪਾਂ ਨੇ ਰਿਜੈਕਟ ਕੀਤਾ, ਉਹ ਮਾਲ ਸਾਡੇ ਹੀ ਆਉਣਾ। ਉਹ ਉਹਨਾਂ ਨੇ ਕਾਹਤੋਂ ਬੈਲਟ ਪੇਪਰ ਤੇ ਚਾਲੂ ਕੀਤਾ? ਸ਼ਰੇਆਮ ਇਹ ਵਿਧਾਨ ਸਭਾ ਦੇ ਵਿੱਚ ਬੰਦੇ ਨੇ ਸ਼ਰੇਆਮ ਮਸ਼ੀਨ ਖੋਲ੍ਹ ਕੇ ਵਿਖਾਤੀ ਕਿ ਇਹਦੀ ਇੱਧਰਲੇ ਪਾਸੇ ਬੀਜੇਪੀ ਵਾਲੇ ਪੰਜ ਵੋਟਾਂ ਬੰਨ੍ਹਤੀਆਂ, ਕਾਂਗਰਸ ਵਾਲਿਆਂ ਨੇ ਤਿੰਨ ਬੰਨ੍ਹਤੀਆਂ, ਤੇ ਉਧਰ ਪੰਜ ਪੈ ਗਈਆਂ, ਤੇ ਉਹ ਉਧਰ ਪਾਈਆਂ ਉਹਨਾਂ ਨੇ ਨੱਪੇ ਹੋਰ ਅਲੱਗ-ਅਲੱਗ ਬਟਨ ਤੇ ਪਈਆਂ ਉਵੇਂ ਜਿਵੇਂ ਮਸ਼ੀਨ ਬੰਨੀ ਉਹਨੇ। ਸਿੱਧਾ ਸਾਹਮਣੇ ਚਾਨਣਾ ਕਰਕੇ ਵਿਖਾਤਾ। ਤੇ ਫੇਰ ਈਵੀਐਮ ਮਸ਼ੀਨਾਂ ਤੇ ਨਹੀਂ ਬੋਲ ਰਹੀਆਂ, ਵਿਰੋਧੀ ਧਿਰਾਂ ਦੀਆਂ ਜ਼ਬਾਨਾਂ ਬੰਦ ਆ। ਪਤਾ ਨਹੀਂ ਤਾਂ ਇਹ ਵੀ ਚੋਰ ਆ, ਇਹਨਾਂ ਨੂੰ ਵੀ ਵਿੱਚੋਂ ਅੰਦਰ ਦੀ ਅੰਦਰ ਖਾਤੇ ਪਚਾਨਵੇਂ ਪਰਸੈਂਟ ਤਾਂ ਇਹਨਾਂ ਦੀਆਂ ਗਾਂਢਾ ਸਾਂਢਾ ਹੈਗੀਆਂ ਅੰਦਰ ਖਾਤੇ। ਲੁੱਟਣ ਵਾਸਤੇ ਹੀ ਇਹ ਆਉਂਦੇ, ਕੋਈ ਪੰਜਾਬ ਨੂੰ ਭਾਰਤ ਨੂੰ ਚਲਾਉਣ ਵਾਸਤੇ ਤਾਂ ਆਉਂਦੇ ਨਹੀਂ, ਇਹ ਆਪਣੇ ਘਰ ਭਰਨ ਵਾਸਤੇ ਹੀ ਆਉਂਦੇ ਆ। ਤੇ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ, ਇਹਨਾਂ ਦੀ ਲੁੱਟ ਫੇਰ ਵੀ ਇਹਨਾਂ ਦੇ ਘਰੇ ਪਹੁੰਚੀ ਜਾਂਦੀ ਆ, ਇਹਨਾਂ ਦਾ ਹਿੱਸਾ ਇਹਨਾਂ ਨੂੰ ਪਹੁੰਚੀ ਜਾਂਦਾ, ਇਹਨਾਂ ਨੇ ਕੀ ਗੱਲ ਚੱਕਣੀ ਆ? ਸੋ ਇਹ ਸਾਡੇ ਭਾਰਤ ਦੇ ਲੋਕਾਂ ਨੂੰ ਇਹ ਈਵੀਐਮ ਮਸ਼ੀਨਾਂ ਦਾ ਵਿਰੋਧ ਕਰਨਾ ਪੈਣਾ ਜੇ ਭਾਰਤ ਨੂੰ ਬਚਾਉਣਾ, ਜੇ ਭਾਰਤ ਨੂੰ ਤੁਸੀਂ ਉਜਾੜਨਾ। ਜਿਹੜੇ ਭਾਰਤ ਨੂੰ ਬਣਾਉਣ ਦੇ ਲਈ ਤੇ ਖੜਾ ਕਰਨ ਦੇ ਲਈ ਕਈ ਹਜ਼ਾਰਾਂ ਲੋਕਾਂ ਦਾ ਖੂਨ ਡੁੱਲਿਆ, ਇਹ ਧਰਤੀ ਦਾ ਚੱਪਾ ਚੱਪਾ ਪੰਜਾਬ ਦਾ ਖੂਨ ਦੇ ਨਾਲ ਸਿੰਮਿਆ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ, ਤੇ ਅੱਜ ਉਸ ਭਾਰਤ ਨੂੰ ਫੇਰ ਇਹ ਗੁਲਾਮ ਬਣਾਉਣ ਦੇ ਲਈ ਤਿਆਰੀ ਕਰ ਰਹੇ ਆ। ਤੇ ਭਾਰਤ ਦੇ ਲੋਕਾਂ ਨੂੰ ਈਵੀਐਮ ਮਸ਼ੀਨਾਂ ਦਾ ਵੱਡੀ ਪੱਧਰ ਤੇ ਵਿਰੋਧ ਕਰਨਾ ਚਾਹੀਦਾ। ਜੇ ਜਿੰਨਾ ਚਿਰ ਈਵੀਐਮ ਮਸ਼ੀਨਾਂ, ਓਨਾ ਚਿਰ ਬੀਜੇਪੀ ਸੱਤਾ ਦੇ ਵਿੱਚੋਂ ਬਾਹਰ ਜਾ ਹੀ ਨਹੀਂ ਸਕਦੀ। ਬੀਜੇਪੀ ਨਹੀਂ, ਅਸੀਂ ਇਹਦੇ ਨਾਲ ਆਰਐਸਐਸ ਲਾਉਣੇ ਆ। ਆਰਐਸਐਸ ਇਹ ਜਿਹੜੇ ਆਮ ਆਦਮੀ ਵਾਲੇ, ਇਹ ਵੀ ਆਰਐਸਐਸ ਵਾਲੇ ਆ, ਬਿਲਕੁਲ ਆਰਐਸਐਸ ਦੇ ਵਿੱਚੋਂ ਕੰਮ ਕਰਦਾ ਕੇਜਰੀਵਾਲ ਆ, ਤੇ ਕੇਜਰੀਵਾਲ ਆਰਐਸਐਸ ਮੋਹਨ ਭਾਗਵਤ ਉਹ ਇਹਨੂੰ ਚਲਾ ਰਹੇ ਆ ਦੋਨਾਂ ਨੂੰ। ਸੋ ਇਸ ਕਰਕੇ ਬੀਜੇਪੀ ਦੀ ਸਰਕਾਰ ਆ ਜਿਹੜੀ, ਓਨਾ ਚਿਰ ਆਰਐਸਐਸ ਦੀ ਸਰਕਾਰ ਸੱਤਾ ਵਿੱਚ ਰਹੂ ਜਿੰਨਾ ਚਿਰ ਈਵੀਐਮ ਮਸ਼ੀਨਾਂ ਨਹੀਂ ਖਤਮ ਹੁੰਦੀਆਂ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਮੋਦੀ ਸਰਕਾਰ ਨੇ ਹੁਣ ਤੱਕ ਬਹੁਤ ਨੁਕਸਾਨ ਕੀਤਾ ਤੇ ਕੋਈ ਲੋਕਾਂ ਦੇ ਹੱਕ 'ਚ ਕੰਮ ਨਹੀਂ ਕੀਤਾ, ਪਰ ਜਦੋਂ ਅਸੀਂ ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਪੁੱਛਦੇ ਹਾਂ ਦੂਜੇ ਸੂਬਿਆਂ 'ਚ, ਤਾਂ ਉਹ ਕਹਿੰਦੇ ਨੇ ਵੀ ਕੁਝ ਵੀ ਹੋ ਜੇ ਅਸੀਂ ਤਾਂ ਮੋਦੀ ਨੂੰ ਹੀ ਵੋਟ ਪਾਉਣੀ ਹੈ। ਫਿਰ ਉਹ ਲੋਕ ਇੰਨੇ ਵੱਡੇ ਪੱਧਰ ਤੇ ਕਿਉਂ ਕਹਿ ਰਹੇ ਨੇ?
ਤੁਸੀਂ ਡਾਕਟਰ ਸਾਹਿਬ ਕਿੰਨੇ ਕੁ ਬੰਦਿਆਂ ਨੂੰ ਪੁੱਛਿਆ ਹੋਊਗਾ? ਸੌ ਨੂੰ ਪੁੱਛ ਲਿਆ, ਪੰਜਾਹ ਨੂੰ ਪੁੱਛ ਲਿਆ, ਠੀਕ ਹੈ, ਇਦੋਂ ਵੱਧ ਤਾਂ ਤੁਸੀਂ ਪੁੱਛ ਨਹੀਂ ਸਕਦੇ। ਉਹ ਸੌ ਪੰਜਾਹ ਦੇ ਵਿੱਚੋਂ ਆ ਹੁਣ ਆਮ ਆਦਮੀ ਦੇ ਵੀ ਅੰਨੇ ਭਗਤ ਕੜਛੀਆਂ ਹੈਗੀਆਂ ਹੀ ਆ, ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਪੰਜਾਬ ਨੂੰ ਖਤਮ ਕਰ ਰਹੇ ਆ, ਸ਼ਰੇਆਮ ਪੰਜਾਬ ਦੀ ਲੁੱਟ ਹੋ ਰਹੀ ਆ। ਉਹ ਫੇਰ ਕਹਿੰਦੇ ਆ ਆਹ ਭਗਵੰਤ ਮਾਨ ਤਾਂ ਕੰਮ ਹੀ ਬਹੁਤ ਕਰੀ ਜਾਂਦਾ। ਭਗਵੰਤ, ਕੱਲ ਇੱਕ ਬਜ਼ੁਰਗ ਸੀ ਬੱਸ ਦੇ ਵਿੱਚ ਖੜਾ, ਸਾਡੇ ਭਰਾ ਇੰਟਰਵਿਊ ਲਈ, ਭਗਵੰਤ ਮਾਨ ਨੇ ਤਾਂ ਫੱਟੇ ਚੱਕ ਤੇ, ਅੱਜ ਤੱਕ ਜੱਟਾਂ ਲਈ ਕਿਸੇ ਨੇ ਨਹੀਂ ਇੰਨਾ ਕੁਛ ਕੀਤਾ ਜਿੰਨਾ ਕੁਛ ਭਗਵੰਤ ਮਾਨ ਨੇ ਕੀਤਾ। ਤੇ ਕੀਤਾ ਖੇਤ ਸੋਭਾ ਕੀ ਕੀਤਾ ਭਗਵੰਤ ਮਾਨ ਨੇ ਜੱਟਾਂ ਲਈ? ਜੱਟਾਂ ਨੂੰ ਤਾਂ ਠੂਠੇ ਫੜਾਉਣ ਤੱਕ ਜਾ ਵੜਿਆ ਏ, ਜੱਟਾਂ ਦੇ ਨਾਲ ਮਾਸਟਰਾਂ ਨੂੰ, ਦੂਜਿਆਂ ਨੂੰ, ਤੀਜਿਆਂ ਨੂੰ। ਸੋ ਇਸ ਕਰਕੇ ਭਗਵਾਨ ਉਹਦੇ ਮੋਦੀ ਦੇ ਵੀ ਉਹ ਚਮਚੇ ਹੀ ਆ ਜਿਹੜੇ ਕਹਿੰਦੇ ਆ ਕਿ ਅਸੀਂ ਮੋਦੀ ਨੂੰ ਪਾਵਾਂਗੇ। ਜਿਹੜੇ ਉਦੋਂ ਗੰਢੇ ਕਹਿੰਦੇ ਸੀ ਸੌ ਰੁਪਈਏ ਹੋ ਜਾਣ ਤੇ ਅਸੀਂ ਲਵਾਂਗੇ, ਭਲਾ ਦੀ ਪੈਟਰੋਲ ਪੰਜ ਸੌ ਹੋ ਜਾਵੇ ਅਸੀਂ ਲਵਾਂਗੇ, ਤੇ ਮੁੜ ਕੇ ਕਾਹਤੋਂ ਚੀਕਾਂ ਮਾਰਦੇ ਸੀ ਵੀ ਇੰਨੀ ਮਹਿੰਗਾਈ ਹੋ ਗਈ ਆ? ਸੋ ਇਹ ਚਮਚੇ ਆ ਜਿਹੜੇ ਕੜਛੀਆਂ ਤੇ ਚਮਚੇ, ਇਹੀ ਕਹਿੰਦੇ ਆ। ਆਮ ਪਬਲਿਕ ਤੁਹਾਡੇ ਮੇਰੇ ਵਰਗੇ ਆਮ ਪਬਲਿਕ ਨਹੀਂ ਇਹਨਾਂ ਨੂੰ ਚਾਹੁੰਦੀ। ਆਮ ਪਬਲਿਕ ਦੇ ਵਿੱਚ ਗੁੰਜਾਇਸ਼ ਨਹੀਂ ਹੈ। ਆਮ ਪਬਲਿਕ ਨੂੰ ਆਪਦੇ ਘਰ ਦੇ ਚੁੱਲ੍ਹੇ ਬਾਲਣੇ ਔਖੇ ਹੋਏ ਪਏ ਆ। ਆਮ ਪਬਲਿਕ ਨੂੰ ਆਪਦੀ ਜਵਾਨੀ ਆ ਜਿਹੜੀ ਬਚਾਉਣੀ ਔਖੀ ਹੋਈ ਪਈ ਆ। ਆਮ ਪਬਲਿਕ ਨੂੰ ਆਪਦੇ ਘਰਾਂ ਦੇ ਵਿੱਚ ਰਾਸ਼ਨ ਤੱਕ ਲਿਆਉਣ ਦੀਆਂ ਟੈਨਸ਼ਨਾਂ ਤੇ ਦਵਾਈਆਂ ਲਿਆਉਣ ਦੀਆਂ ਟੈਨਸ਼ਨਾਂ ਬਣੀਆਂ ਪਈਆਂ। ਕੈਂਸਰ ਵਾਲੀਆਂ ਰੇਲ ਚਲਾਉਣ ਵਾਸਤੇ ਦੋ ਡੱਬੇ ਜੋੜਤੇ ਆ, ਪਰ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰਨ ਦੇ ਲਈ ਜਾਂ ਭਾਰਤ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰਨ ਦੇ ਲਈ ਕੋਈ ਡੱਬਾ ਨਹੀਂ ਇਹਨਾਂ ਨੇ ਜੋੜਿਆ। ਸੋ ਇਸ ਕਰਕੇ ਇਹ ਪੰਜਾਬ ਨੂੰ ਨਾ ਭਾਰਤ ਨੂੰ ਬਚਾਉਣ ਵਾਲੇ ਲੋਕ ਨਹੀਂ, ਇਹ ਭਾਰਤ ਨੂੰ ਖਤਮ ਕਰਨ ਵਾਲੇ ਲੋਕ ਆ। ਇਹਨਾਂ ਨੂੰ ਇੱਥੋਂ ਦਵਲਣ ਦੇ ਲਈ ਈਵੀਐਮ ਮਸ਼ੀਨਾਂ ਸਾਨੂੰ ਦੁਬਾਰਾ ਖਤਮ ਕਰਨੀਆਂ ਪੈਣੀਆਂ।
ਦੇਖੋ ਵੀ ਮਿੱਤਰੋ, ਅੱਜ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਜਿਹੜਾ ਬਿਆਨ ਆਇਆ ਕਿ ਤੀਜੀ ਵਾਰ ਮੈਂ ਪ੍ਰਧਾਨ ਮੰਤਰੀ ਦੇ ਕਾਰਜਕਾਲ 'ਚ ਐਂ ਕਰਾਂਗਾ, ਉਹ ਕਰਾਂਗਾ, ਉਹਦੇ ਤੇ ਤੁਸੀਂ ਕੁਲਦੀਪ ਖਖਰਾਣਾ ਨੂੰ ਸੁਣਿਆ। ਵੈਸੇ ਪ੍ਰਧਾਨ ਮੰਤਰੀ ਨੂੰ ਪਹਿਲਾਂ ਹੀ ਕਿਵੇਂ ਪਤਾ ਵੀ ਉਹ ਤੀਜੀ ਵਾਰ ਵੀ ਪ੍ਰਧਾਨ ਮੰਤਰੀ ਬਣਨਗੇ? ਸਵਾਲ ਵੱਡਾ ਹੈ। ਬਹੁਤ ਮਿਹਰਬਾਨੀ।